ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਤੇ ਟਾਈਮ ਪੰਜ ਹੋ ਗਏ, ਪੰਜ ਵੱਜ ਗਏ ਜੀ ਸ਼ਾਮ ਦੇ। ਤੇ ਚਲੋ ਮੈਂ ਕਿਹਾ ਸਟਾਰਟਿੰਗ ਕਰ ਲਈਏ। ਤੇ ਪਹਿਲਾਂ ਬੈਠੀਆਂ ਮੈਂ ਤੇ ਬੀਬੀ ਗੱਲਾਂ ਮਾਰੀ ਗਈਆਂ, ਤੇ ਫਿਰ ਹੁਣ ਸਿਰ ਨਹਾ ਕੇ ਆਈ ਸੀਗੀ ਮੈਂ, ਸਿਰ ਸੁਰ ਨਹਾ ਲਈ। ਤੇ ਥੋੜ੍ਹਾ ਜਿਹਾ ਦੇਖਦੇ ਹਾਂ ਕੱਲ੍ਹ ਨੂੰ ਹਨਾ, ਕਾਲਿਆਂ ਵਾਲੀ ਜਾਣ ਦੀ ਸਕੀਮ ਜੀ ਬਣਦੀ ਹੈ। ਤੇ ਉਹ ਆਪਾਂ ਕੀ ਲੈ ਕੇ ਆਉਣਾ ਕਾਲੇ ਨੂੰ, ਕਾਲੇ ਵਾਲੇ ਨੂੰ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ, ਕਿਉਂਕਿ ਅੱਜ ਵਾਲੇ ਬਲੌਗ 'ਚ ਨਹੀਂ ਆਪਾਂ ਦੱਸਦੇ। ਤੇ ਕੱਲ੍ਹ ਵਾਲੇ ਬਲੌਗ 'ਚ ਤੁਸੀਂ ਦੇਖਿਓ ਹਨਾ ਵੀ ਆਪਾਂ ਕਿਵੇਂ ਜਾਣਾ ਕਾਲੇ ਵਾਲੇ, ਕੀ ਕੰਮ ਜਾਣਾ ਹਨਾ। ਤੇ ਕੱਲ੍ਹ ਵਾਲੇ ਬਲੌਗ ਨੂੰ ਦੇਖ ਲਿਓ ਪਲੀਜ਼। ਤੇ ਮੈਂ ਆਪਦੇ ਵਾਸਤੇ ਕੁਛ ਲੈ ਕੇ ਆਉਣਾ, ਤੇ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ ਆਪਾਂ। ਤੇ ਲੈ ਕੇ ਆਪਾਂ ਕਾਲੇ ਵਾਲੀਆਂ ਆਉਣਾ, ਤੁਰ ਫਿਰ ਕੇ ਲੈ ਕੇ ਆਵਾਂਗੇ, ਕੋਈ ਚੀਜ਼ ਲੈ ਕੇ ਆਉਣੀ ਹੈ ਇੱਕ ਆਪਦੇ ਵਾਸਤੇ। ਤੇ ਚਲੋ ਜੀ, ਮੈਂ ਕਿਹਾ ਸਟਾਰਟਿੰਗ ਕਰ ਦਈਏ ਤੇ ਫਿਰ ਆਪਾਂ ਨਾਲ ਦੀ ਨਾਲ ਸ਼ਾਰਟ ਲਈ ਜਾਵਾਂਗੇ ਹਨਾ। ਤੇ ਬਸ ਇਹੋ ਜਿਹੀ ਘੋਲ ਹੋ ਜਾਂਦੀ ਹੈਗੀ ਤੇ ਸਟਾਰਟਿੰਗ ਹੋਈ ਨਹੀਂ। ਚਲੋ ਮੈਂ ਕਿਹਾ ਹੁਣ ਸਟਾਰਟਿੰਗ ਕਰਦੇ ਹਾਂ। ਫਿਰ ਭੈਣਾਂ ਕਮੈਂਟ ਕਰਨ ਲੱਗ ਜਾਂਦੀਆਂ ਹਨਾ ਵੀ ਤੁਸੀਂ ਦੀਦੀ ਬਲੌਗ ਕਿਉਂ ਨਹੀਂ ਪਾਇਆ, ਕਿਵੇਂ ਹੋ, ਠੀਕ ਹੋ ਤੁਸੀਂ ਸਾਰੇ ਹਨਾ। ਤੇ ਚਲੋ ਜੀ, ਆਪਾਂ ਤੁਹਾਨੂੰ ਬੀਬੀ ਨਾਲ ਮਿਲਾਉਣੇ ਕੀ ਕਰੀ ਜਾਂਦੀ। ਲਓ ਜੀ, ਮਿਲੋ ਜੀ ਸਾਰੇ ਜਾਣੇ ਭੈਣ ਭਰਾ ਬੀਬੀ ਨੂੰ। ਤੇ ਆਪਣੀ ਬੀਬੀ ਲੱਗੀ ਪਈ ਆ ਕੱਪੜਿਆਂ ਦੀ ਤਹਿ ਲਾਉਣ ਫਟਾਫਟ। ਬੀਬੀ ਮੈਂ ਪਹਿਲਾਂ ਨਹਾ ਕੇ ਆਈ, ਬੀਬੀ ਬਾਅਦ ਚੋਂ ਨਹਾ ਕੇ ਆਈ, ਅਸੀਂ ਹੱਥ ਨੇ ਨਹਾਤੀਆਂ ਅੱਜ। ਸਾਡਾ ਫਿਰ ਐ ਹੁੰਦਾ ਇੱਕ ਟਾਈਮ ਹੀ ਨਹਾ ਲਈਆਂ ਅੱਜ ਅਸੀਂ, ਹੁਣ ਅਸੀਂ ਪੈਣ ਵਾਲੇ ਨਹੀਂ ਨਹਾਉਂਦੀਆਂ ਹਨਾ ਬੀਬੀ।
ਮੈਂ ਤਾਂ ਕੇਰੇ ਨਹਾਉਂਦੀ ਹੁਣ ਸਿਆਲ ਸਿਆਲ, ਦੋ ਵਾਰ ਨਹਾਈ ਦਾ, ਫਿਰ ਲੱਤਾਂ ਠਰ ਜਾਂਦੀਆਂ ਭੈਣੇ ਰਾਤ ਨੂੰ।
ਹਾਂ ਤੇ ਹੂੰ ਹੂੰ ਤੇ ਲਓ ਜੀ, ਬੀਬੀ ਆਪਣੀ ਕੱਪੜਿਆਂ ਦੀ ਤਹਿ ਲਾਈ ਜਾਂਦੀ ਹੈ।
ਅੱਜ ਉਹ
ਤੇ ਇੱਕ ਨਾ ਹਨਾ ਆਪਣੇ ਅਗਮ ਧਾਲੀਵਾਲ ਆਂਟੀ ਹੈ ਨਾ, ਉਹ ਕਹਿੰਦੇ ਬੀਬੀ ਸਿਓ ਵਰਗੀ ਪਈ ਹੈ। ਤੇ ਇਹਦਾ ਨਾ ਬੀਬੀ ਦਾ ਮਤਲਬ ਸਿਓ ਵਰਗੀ ਪਈ ਵੀ ਹੈਗੀ, ਪਰ ਇਹਦਾ ਰੰਗ ਕੁਦਰਤੀ ਹੈ ਨਾ, ਬਚਪਨ ਤੋਂ ਹੀ ਰੰਗ ਆਏ ਆ। ਜਿਵੇਂ ਪ੍ਰੀਤ ਦਾ ਤੇ ਜਸ਼ਨ ਦਾ ਰੰਗ ਸਾਫ਼ ਹੈ, ਤੇ ਬੀਬੀ ਵਾਂਗੂ ਰੰਗ ਗੱਗੀ ਦਾ ਵੀ ਆਈ ਹੈ ਹਨਾ, ਤੇ ਕੁੜੀਆਂ ਦਾ ਵੀ ਆਈ ਹੈ, ਇਹਨਾਂ ਦਾ ਰੰਗ ਸਾਫ਼ ਹੈ ਥੋੜ੍ਹਾ ਜਿਹਾ। ਤੇ ਤੇ ਕੱਲ੍ਹ ਪਤਾ ਨਹੀਂ ਸੇਬ ਚੀਰੇ ਪਏ ਸੀ ਤਾਂ ਕਰਕੇ ਕਹਿਤਾ ਆਂਟੀ ਨੇ, ਕਹਿੰਦੇ ਸਾਡੀ ਬੀਬੀ ਸੇਬ ਵਰਗੀ ਪਈ ਆ, ਉਹ ਸੇਬ ਪਲੇਟ 'ਚ ਪਏ ਸੀ ਨਾ ਤਾਂ ਕਰਕੇ ਕਹਿਤਾ। ਗੱਲ ਸਹੀ ਹੈ ਆਂਟੀ ਜੀ, thank you. ਬਸ ਐਂ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਹਨਾ, ਤੇ ਬਹੁਤ ਵਧੀਆ ਲੱਗਦਾ ਨਾ ਜੇ ਤੁਸੀਂ ਸੋਹਣਾ ਜਿਹਾ ਕਮੈਂਟ ਕਰਦੇ ਹੋ ਤੇ ਅਸੀਂ ਪੜ੍ਹਦੇ ਹਾਂ, ਰਿਪਲਾਈ ਕਰਦੇ ਹਾਂ। ਤੇ ਲਓ ਜੀ, ਬੀਬੀ ਨੂੰ ਕੱਪੜਿਆਂ ਤਹਿ ਲਾ ਲਿਆ ਹੁੰਦੇ ਤੇ ਆਪਣਾ ਜਸ਼ਨਾ ਨਹਾਉਣ ਜਾਂਦਾ ਤੇ ਆਪਣੇ ਪਏ ਭਾਂਡੇ ਚੱਕਣ ਵਾਲੇ। ਮੈਂ ਫਟਾਫਟ ਭਾਂਡੇ ਮਾਂਜ ਕੇ। ਤੇ ਬੀਬੀ ਸਬਜ਼ੀ ਕਾਹਦੀ ਬਣਾ ਕੇ ਅੱਜ?
ਗਾਜਰਾਂ ਮਟਰ ਹੀ ਬਣਾ ਲਾਂਗੇ ਤੇ ਆਲੂ ਮਟਰ ਹੋ ਜਾਣਗੇ, ਗਾਜਰਾਂ ਖਰਾਬ ਹੋ ਜਾਣਗੀਆਂ।
ਗਾਜਰਾਂ ਮਟਰ ਕਿਵੇਂ ਕਰ ਲਓ, ਗਾਜਰਾਂ ਮਟਰ ਬਣਾ ਲੈਣੇ। ਤੇ ਅਸੀਂ ਬਣਾਉਣੇ ਜੀ ਗਾਜਰਾਂ ਮਟਰ ਦੀ ਸਬਜ਼ੀ। ਤੇ ਮੈਂ ਫਟਾਫਟ ਭਾਂਡੇ ਮਾਂਜਦਾ ਤੇ ਫਿਰ ਕਿਉਂਕਿ ਵਾਲ ਵੀ ਵਾਹੂੰਗੀ ਮੈਂ, ਤੇ ਤੜਕੇ ਨੂੰ ਗੁੰਝਲਾਂ ਵਾਲੀਆਂ ਪੈ ਜਾਂਦੀਆਂ ਵਾਲਾਂ 'ਚ, ਤੇ ਵਾਲ ਵੀ ਆਪਾਂ ਵਾਹ ਕੇ ਪਾਵਾਂਗੇ ਹਨਾ। ਤੇ ਕਿਉਂਕਿ ਸਵੇਰੇ ਗੁੰਝਲਾਂ ਪੈ ਜਾਣਗੀਆਂ ਤੇ ਬਾਕੀ ਦਿਨ ਛੋਟੇ ਹੋ ਗਏ ਥੋੜ੍ਹੇ ਜਿਹੇ। ਤੇ ਜਦੋਂ ਐਂ ਹੁੰਦਾ ਸਵੇਰੇ ਬੱਸ ਵਗੈਰਾ ਹਨਾ ਆਪਣੇ ਟਾਈਮ ਨਾਲ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਪਹਿਲੀ ਬੱਸ 'ਤੇ ਜਾ ਕੇ ਤੇ ਸ਼ਾਮ ਨੂੰ ਘਰੇ ਮੁੜ ਅੱਗੇ, ਕਿਉਂਕਿ ਰਾਤ ਨਹੀਂ ਲਾ ਕੇ ਆਉਂਦੇ ਹਨਾ, ਫਿਰ ਬੱਚਿਆਂ ਦੀ ਪੜ੍ਹਾਈ, ਬੱਚਿਆਂ ਨੂੰ ਔਖਾ ਹੋ ਜਾਂਦਾ। ਤੇ ਬਸ ਆਪਾਂ ਜਿਹੜਾ ਆਪਦਾ ਕੰਮ ਕਰਨ ਵਾਲਾ ਉਹ ਕਰ ਆਵਾਂਗੇ ਤੇ ਫਿਰ ਆਪਾਂ ਫਟਾਫਟ ਬੱਸਾਂ ਦਾ ਸਾਧਨ ਬਹੁਤ ਆਉਂਦੇ ਆ, ਵਾਪਸ ਆ ਜਾਂਗੇ। ਤੇ ਜਸ਼ਨ ਨਹਾਉਣ ਜਾਂਦਾ ਆਪਣਾ ਹੁਣ। ਵੈਸੇ ਸਵੇਰੇ ਵੀ ਨਹਾ ਕੇ ਗਿਆ ਸੀ, ਇਸ ਵੇਲੇ ਵੀ ਨਹਾ ਲੈਂਦਾ। ਮੈਂ ਤਾਂ ਆਖਿਆ ਸੀ ਟਾਈਮ ਨਾਲ ਨਹਾ ਲਿਆ ਕਰ, ਮੁੜ ਕੇ ਫਿਰ ਨਾ ਕਹਿੰਦੇ ਹੁੰਦੇ ਆ ਠੰਡ ਜਿਹੀ ਹੋ ਜਾਂਦੀ, ਉੱਤੋਂ ਪੱਖਾ ਛੱਡ ਲੈਂਦੇ ਆ ਇਹ, ਫਿਰ ਪੱਖੇ ਨਾਲ ਮਤਲਬ ਠਰ ਜਾਂਦੀਆਂ ਇੱਕਦਮ। ਤੇ ਲਓ ਜੀ, ਆਪਣੇ ਭਾਂਡੇ ਪਏ ਆ ਮਾਂਜਣ ਵਾਲੇ, ਇਹ ਇਹ ਰਹੇ ਭਾਂਡੇ ਮਾਂਜਦੇ ਆ। ਤੇ ਇੰਨੇ ਭਾਂਡੇ ਮਾਂਜਦੇ ਮਾਂਜਦੇ ਵਾਲ ਸੁੱਕ ਜਾਣਗੇ ਤੇ ਫਿਰ ਸਬਜ਼ੀ ਚੀਰ ਕੇ ਆਟਾ ਗੁੰਨ ਕੇ ਫਿਰ ਵਾਲ ਵਾਹੂੰ ਇਹ ਤੋਂ ਬਾਅਦ, ਕਿਉਂਕਿ ਫਿਰ ਮੈਨੂੰ ਐਂ ਹੁੰਦਾ ਡਰ ਹੈ ਨਾ ਵੀ ਆਟੇ 'ਚ ਕਿਤੇ ਵਾਲ ਨਾ ਪੈ ਜਾਣ। ਬਾਕੀ thank you ਜੀ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਧੰਨਵਾਦ ਜੀ ਤੁਹਾਡਾ। ਤੇ ਐਂ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ। ਤੇ ਅਗਮ ਧਾਲੀਵਾਲ ਆਂਟੀ ਨੇ ਬਹੁਤ ਸੋਹਣਾ ਕਮੈਂਟ ਕਰਿਆ ਬੀਬੀ ਵਾਸਤੇ। ਮੈਂ ਬੀਬੀ ਨੂੰ ਦੱਸਿਆ, ਬੀਬੀ ਬਾਹਲਾ ਹੱਸੀ, ਖੁਸ਼ ਹੋ ਗਈ ਬੀਬੀ ਹਨਾ ਵੀ ਮੈਨੂੰ ਐਂ ਆਖਿਆ ਮੇਰਾ ਰੰਗ ਸੋਹਣਾ ਸਾਫ਼ ਹੈ। ਰੰਗ ਇਹਨਾਂ ਦਾ ਸਾਫ਼ ਹੈ ਜੀ, ਗੱਗੀ ਦਾ, ਬੀਬੀ ਦਾ ਤੇ ਕੁੜੀਆਂ ਦਾ ਹਨਾ ਰੰਗ ਇਹਨਾਂ ਦਾ ਤੇ ਡੈਡੀ ਦਾ, ਇਹ ਸਾਰੇ ਇੱਕੋ ਜਿਹੇ ਆ, ਇਹਨਾਂ ਦਾ ਰੰਗ ਬਹੁਤ ਜ਼ਿਆਦਾ ਸਾਫ਼ ਹੈ। ਤੇ ਡੈਡੀ ਸਾਡੇ ਜਮਾ ਡਿੱਟੋ ਕਾਪੀ ਗੱਗੀ ਦੀ ਹੈ, ਜਮਾ ਬਣੇ ਤਣੇ, ਕੋਲੇ ਖੜੇ ਹੋਣ ਤਾਂ ਸਿਆਣੀ ਨਹੀਂ ਆਉਂਦੀ ਇਹਨਾਂ ਦੀ ਵੀ ਗੱਗੀ ਖੜਾ ਕੇ ਡੈਡੀ ਹੈ ਜਾਂ ਕਿਵੇਂ ਹੈ, ਸੇਮ ਟੂ ਸੇਮ ਹੈ। ਤੇ ਕੁੜੀਆਂ ਵੀ ਤੇ ਬੀਬੀ ਥੋੜ੍ਹਾ ਜਿਹਾ ਜ਼ਿਆਦਾ ਰੰਗ ਸਾਫ਼ ਹੈ ਇਹਨਾਂ ਦਾ। ਤੇ ਚਲੋ ਜੀ ਆਪਾਂ ਭਾਂਡੇ ਮਾਂਜ ਲਈਏ, ਗੱਲਾਂ ਤਾਂ ਮੁੱਕਦੀਆਂ ਹੀ ਨਹੀਂ ਆਪਣਾ। ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ ਬੀਬੀ ਦੀ ਫੇਵਰੇਟ, ਗਾਜਰਾਂ, ਮਟਰ ਤੇ ਆਲੂ, ਦੋ ਆਲੂ ਪਏ ਆ। ਤੇ ਇਸ ਤੋਂ ਬਾਅਦ ਮੈਂ ਬੀਬੀ ਨੇ ਸਬਜ਼ੀ ਚੀਰ ਲਈ ਸੀ ਤੇ ਵੀਡੀਓ ਬਣੀ ਨਹੀਂ ਸਾਡੇ ਤੋਂ, ਕਿਉਂਕਿ ਅਸੀਂ ਦੋਨੇ ਵਿੱਚ ਹੀ ਚੀਰੀ ਜਾਂਦੀਆਂ ਸਬਜ਼ੀ। ਬੀਬੀ ਨੇ ਮਟਰ ਕੱਢਤੇ, ਗੰਢੇ ਵਗੈਰਾ ਚੀਰਤੇ ਤੇ ਮੈਂ ਫਟਾਫਟ ਗਾਜਰਾਂ ਚੀਰ ਲਵਾਂ। ਚਲੋ ਜੀ, ਇੱਧਰ ਆਪਾਂ ਦੁੱਧ ਗਰਮ ਕਰ ਰੱਖਿਆ ਇੱਕ ਪਾਸੇ, ਤੇ ਮੈਂ ਕਿਹਾ ਚੱਲ ਫਟਾਫਟ ਸਬਜ਼ੀ ਉਹ ਕਰ ਲਈਏ। ਤੇ ਵਾਲ ਹਜੇ ਵਾਹੇ ਨਹੀਂ ਮੈਂ, ਮੈਂ ਦੇਖਦੀ ਐ ਸ਼ਾਮ ਨੂੰ ਕਹਿੰਦੇ ਕੰਘਾ ਨਹੀਂ ਮਾਰਦੇ ਹੁੰਦੇ, ਕੱਲਾ ਤੇਲ ਲਾ ਕੇ ਨਾ ਗੁੱਤ ਕਰ ਲੂੰਗੀ, ਹੋਰ ਤਾਂ ਕੋਈ ਹੱਲ ਨਹੀਂ ਇਹ ਚੀਜ਼ ਦਾ। ਤੇ ਫਿਰ ਐ ਨਾ ਗੁੰਝਲਾਂ ਹੀ ਨਹੀਂ ਪੈਣੀਆਂ ਵਾਲਾਂ 'ਚ, ਕੱਲ੍ਹ ਨੂੰ ਸਵੇਰੇ ਉੱਠਣ ਸਾਰ ਸਿਰ 'ਚ ਜਾਂ ਬਾਹ ਲਾਂਗੇ। ਨਹਾਉਣਾ ਵੀ ਜ਼ਰੂਰੀ ਸੀਗਾ, ਵਾਲ ਜਮਾਂ ਮੋਹਰੀ ਹੋਏ ਪਏ ਸੀ। ਕੈਮਰਾਮੈਨ ਜੀ ਅੱਜ ਆਪਣਾ ਸ਼ਾਂਤ ਸੁਭਾਅ ਦਾ ਮੁੰਡਾ ਪਰਮਿੰਦਰ ਕੌਰ ਸਹਾਰਨ, ਇਹ ਨਾ ਹੂਰਾ ਭਰੇ ਨਾ ਬੋਲੇ ਵਿਚਾਰਾ, ਇਹ ਬਾਹਲਾ ਹੀ ਗਰੀਬ ਹੈ ਮੁੰਡਾ ਸਾਡਾ, ਹਨਾ ਮੁੰਡੇ? ਬੋਲਦਾ ਨਹੀਂ, ਨਹੀਂ ਬੋਲਦਾ ਹੁਣ, ਕਿਉਂਕਿ ਨਾ ਬੋਲਣ ਦਾ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ। ਵੱਡਾ ਕਾਰਨ ਇਹ ਹੈ, ਬਿੱਗ ਬੌਸ ਚੱਲੀ ਜਾਂਦਾ ਸੀਗਾ, ਮੈਂ ਪ੍ਰੀਤ ਨੂੰ ਆਖਿਆ ਮੈਂ ਪ੍ਰੀਤ ਦੀ ਵੀਡੀਓ ਬਣਾ ਦੇ ਪੁੱਤ ਬਣ ਕੇ ਆਇਆ, ਤੇ ਹੁਣ ਵੀਡੀਓ ਆਪਦਾ ਉਹ ਐਪੀਸੋਡ ਬਿੱਗ ਬੌਸ ਵਾਲਾ ਰੋਕ ਕੇ ਫੇਰ ਆਊਗੀ, ਹਨਾ ਪ੍ਰੀਤ? ਆਹੀ ਕਾਰਨ ਆ ਨਾ। ਹੋਰ
ਹੋਰਨ ਮੂਵੀ ਦੇਖੀ ਜਾਂਦੀ ਸੀ।
ਹੋਰ ਨਹੀਂ ਦੇਖਣੀਆਂ ਚਾਹੀਦੀਆਂ ਡਰਾਵਣੀ ਇਹ ਜਿਹੀਆਂ ਫਿਲਮਾਂ ਲਾਉਂਦੇ ਆ ਤਾਂ।
ਹੂੰ।
ਇੱਕ ਇਹਨਾਂ ਨੇ ਲਾਈ, ਨਾਂ ਤਾਂ ਨਹੀਂ ਲੈਣਾ ਹੁੰਦਾ, ਪਤਾ ਨਹੀਂ ਭਈ ਲੈਂਦੇ ਹੁੰਦੇ ਆ ਕਿ ਨਹੀਂ, ਅਹ ਕਿਹੜੀ ਫਿਲਮ ਸੀ ਉਹ, ਗੁੰਜਾ ਸੀ, ਮੁੰਜਾ ਮੁੰਜਾ ਲਾਈ ਭਾਈ, ਉਹ ਚ ਇੰਨੀ ਡਰਾਵਨੀ ਤੇ ਤਿੰਨੇ ਦੇਖੀ ਜਾ ਕੇ ਅਸੀਂ, ਬੀਬੀ ਵੀ ਦੇਖੀ ਜਾਂਦੀ ਸੀ ਖੈਰ। ਤੇ ਕਿਉਂਕਿ ਜਸ਼ਨ ਸਾਡੇ ਬੈੱਡ ਦੇ ਸਰਾਣੇ ਵਾਲੇ ਪਾਸੇ ਪਈ ਸੀ, ਮੈਂ ਤੇ ਪ੍ਰੀਤ ਇੱਧਰ ਪੰਗਾ ਸੀ ਪੈਣ ਵਾਲੇ ਪਾਸੇ ਬੈੱਡ ਦੇ। ਤੇ ਜਸ਼ਨ ਥੋੜੇ ਟਾਈਮ ਤੋਂ ਕਹਿੰਦੇ, ਮੰਮੀ ਪ੍ਰੀਤ ਤੁਸੀਂ ਟੀਵੀ ਦੇਖੀ ਜਾਂਦੇ ਹੋ? ਕਿਉਂਕਿ ਉਹ ਡਰਾਵਨੀ ਫਿਲਮ ਸੀਗੀ, ਇਸ ਕਰਕੇ ਇਹਨੂੰ ਐ ਸੀ ਵੀ ਕਿਤੇ ਸੌਂ ਤਾਂ ਨਹੀਂ ਗਈਆਂ ਤੇ ਵੀ ਕਿਤੇ ਮੈਂ ਇਕੱਲੀ ਜਾਗਦੀ ਹੋਵਾਂ। ਤੇ ਫਿਰ ਕਦੇ ਪ੍ਰੀਤ ਉਹਨੂੰ ਬਾਜ ਮਾਰੇ ਜਸ਼ਨ ਨੂੰ, ਜਸ਼ਨ ਤੂੰ ਜਾਗਦੀ ਹੈ ਕਿ ਸੌਂ ਗਈ? ਉਹ ਕਹਿੰਦੀ ਨਹੀਂ ਜਾਗਦੀ ਹਾਂ ਮੈਂ, ਫਿਲਮ ਦੇਖੀ ਜਾਂਦੀ ਹਾਂ। ਇਹੋ ਜਿਹੇ ਜਵਾਕ ਹੈ ਸਾਡੇ ਤਾਂ। ਬੱਚਿਆਂ ਨੂੰ ਹੁੰਦਾ ਹੀ ਇੰਟਰਸਟ, ਇਹ ਉਹ ਉਹੋ ਜਿਹੀ ਚੀਜ਼ ਦੇਖਦੇ ਜਿਹੜੀ ਕੋਈ ਪਤਾ ਨਹੀਂ ਕੀ ਚੀਜ਼ ਕਿਵੇਂ ਜਿਹੀ ਲੱਗਦੀ ਇਹਨਾਂ ਨੂੰ, ਵਧੀਆ ਲੱਗਦੀ ਹੈ ਨਾ। ਤੇ ਅੱਗੇ ਆਪਣੇ ਵਰਗੇ ਜਿਹੜੇ ਸਾਡੀ ਉਮਰ ਦੇ ਹੁੰਦੇ ਸੀਗੇ, ਤੇ ਅਸੀਂ ਤਾਂ ਪੰਜਾਬੀ ਫਿਲਮ ਦੇਖਦੇ, ਸ਼ਨੀਵਾਰ ਐਤਵਾਰ ਆਉਂਦੀ ਚਾਰ ਵਜੇ ਤੋਂ ਲੈ ਕੇ ਫਿਲਮ ਆਉਂਦੀ ਉਹ ਛੇ ਵਜੇ ਤੱਕ। ਤੇ ਧਰਮਿੰਦਰ ਦੀ, ਲੰਬੂ ਦੀ, ਇਹ ਜਿਹੀਆਂ ਫਿਲਮਾਂ ਆਉਂਦੀਆਂ ਤੇ ਉਹੀ ਦੇਖੀ ਜਾਂਦੇ ਤੇ ਉਹੀ ਵਧੀਆ ਲੱਗਦੀਆਂ ਸੀਗੀਆਂ। ਤੇ ਲਓ ਜੀ, ਮਸਾਲਾ ਆਪਣਾ ਪੱਕ ਗਿਆ ਤੇ ਆਪਾਂ ਪਾਉਣੇ ਆ ਜੀ ਗਾਜਰਾਂ। ਬਸ ਨਾਲ ਦੀ ਨਾਲ ਮੈਂ ਆਟਾ ਗੁੰਨ ਲੈਂਦੀ ਹਾਂ। ਤੇ ਕੱਲ੍ਹ ਨੂੰ ਜ਼ਰੂਰ ਗੈਸ ਕਰਿਓ ਨਾ ਵੀ ਆਪਾਂ ਕੀ ਚੀਜ਼ ਲੈਣ ਜਾਣੀ ਹੈ। ਤੇ ਇਹਨਾਂ ਦਾ ਪਤਾ ਨਹੀਂ ਜਵਾਕਾਂ ਦਾ ਨਾਲ ਜਾਣਗੇ ਕਿ ਘਰੇ ਰਹਿਣਗੇ। ਮੈਨੂੰ ਤਾਂ ਲੱਗਦਾ ਘਰੇ ਰਹਿਣਗੇ ਸੌ ਪਰਸੈਂਟ, ਕਿਉਂਕਿ ਟੀਵੀ ਦਾ ਥੋੜਾ ਜਿਹਾ ਜ਼ਿਆਦਾ ਲਾਲਚ ਕਰਦੇ। ਕੁਛ ਪ੍ਰੀਤ ਦਾ ਨਾ ਪਤਾ ਨਹੀਂ ਕਿਵੇਂ ਹਨਾ, ਚਲੋ ਸਮਝਦਾਰ ਹੋ ਗਈ, ਵੱਡੀ ਹੋ ਗਈ। ਇਹਨੂੰ ਤਾਂ ਨਾ ਜੇ ਅਸੀਂ ਕਿਤੇ ਐ ਬਾਹਰ ਜਾਣ ਦਾ ਕਹਿ ਦਈਏ ਵੀ ਆ ਜਾ ਜਾਂ ਵਿਆਹ ਚੱਲ ਗਏ, ਉਦੋਂ ਅਸੀਂ ਆਖਿਆ ਵੀ ਵਿਆਹ ਤੇ ਚੱਲ ਵੜੀ, ਤੇ ਨਹੀਂ ਕਹਿੰਦੀ ਮੰਮੀ ਮੈਂ ਨਹੀਂ ਜਾਂਦੀ, ਮੈਂ ਤਾਂ ਖਾਂਦੀ ਨੂੰ ਸ਼ਰਮ ਆਊਗੀ ਵੀ ਐ ਆਖਣਗੇ ਸਾਰੇ ਨਾ ਕਿੰਨਾ ਖਾਈ ਜਾਂਦੇ, ਇਹ ਕਾਹਤੋਂ ਖਾਈ ਜਾਂਦੇ। ਮੈਂ ਕਿਹਾ ਆਪਾਂ ਸਲਾਮੀ ਦੇ ਕੇ ਆਵਾਂਗੇ, ਆਪਾਂ ਕਿਹੜਾ ਕੋਈ ਫ੍ਰੀ ਖਾ ਕੇ ਆਉਣੇ। ਪਰ ਨਹੀਂ ਆਖਦੀ ਮੰਮੀ ਮੈਨੂੰ ਤਾਂ ਸ਼ਰਮ ਆਉਂਦੀ ਹੈ, ਮੈਂ ਨਹੀਂ ਜਾਂਦੀ। ਤੇ ਚਲੋ ਜੀ, ਸਬਜ਼ੀ ਆਪਣੀ ਬਣ ਜੂਗੀ ਦੋ ਚਾਰ ਸੀਟੀਆਂ 'ਚ, ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਲੱਗ ਗਏ ਸੀਗੇ ਰੋਟੀ ਬਣਾਉਣ ਤੇ ਸਬਜ਼ੀ ਆਪਾਂ ਦਿਖਾਉਣੇ ਆ ਤੁਹਾਨੂੰ ਹਨਾ। ਸਬਜ਼ੀ ਆਪਣੀ ਬਣ ਗਈ, ਸੁੱਕੀ ਬਣਾਈ ਆਪਾਂ, ਗਾਜਰਾਂ ਮਟਰ ਦੋ ਆਲੂ। ਤੇ ਇੱਧਰ ਆਪਾਂ ਰੋਟੀਆਂ ਬਣਾਈ ਜਾਂਦੇ ਨਾਲ ਦੀ ਨਾਲ। ਬੀਬੀ ਨੂੰ ਬੋਲ ਮਾਰ ਦਿੰਦੇ, ਖਾ ਲੂਗੀ। ਤੇ ਆਜੋ ਜੀ ਸਾਰੇ ਭੈਣ ਭਰਾ ਰੋਟੀ ਖਾ ਲਓ ਜੀ, ਸੁੱਕੀ ਸਬਜ਼ੀ। ਤੇ ਕੱਲ ਮੰਮੀ ਨੇ ਘਿਓ ਭੇਜਤਾ ਸੀ ਆਪਾਂ ਨੂੰ ਆਹ ਟਿਫਨ 'ਚ, ਤੇ ਕੱਲ ਨਾਲੇ ਤਾਂ ਅਸੀਂ ਸਾਗ 'ਚ ਪਾ ਕੇ ਖਾਧਾ ਦੇਸੀ ਘਿਓ।
ਤੇ ਨਾਲੇ ਭਾਈ ਅਸੀਂ ਅੱਜ ਗਾਜਰਾਂ 'ਚ ਪਾ ਲਾਂਗੇ ਸੁੱਕੀ ਗਾਜਰਾਂ ਦੀ ਸਬਜ਼ੀ 'ਚ। ਤੇ ਜਦੋਂ ਦੀ ਤੁਹਾਨੂੰ ਗੱਲ ਸੁਣਾਵਾਂ, ਨਾਲੇ ਤਾਂ ਸਾਗ ਨਾਲ ਰੋਟੀ ਖਾਈ ਜਾਵੇ, ਨਾਲੇ ਆਖੀ ਜਾਵੇ ਮੰਮੀ ਵਾਓ ਘਰ ਦੇ ਦੇਸੀ ਘਿਓ ਦੀ ਕਿੱਡੀ ਵਧੀਆ ਸੋਹਣੀ ਸਮੈਲ ਆਉਂਦੀ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਘਰ ਵਾਲੇ ਦੇਸੀ ਘਿਓ ਦੀ ਤੇ ਜਿਹੜਾ ਆਪਾਂ ਮੁੱਲ ਲੈਂਦੇ ਵੀ ਸਮੈਲ ਦਾ ਫਰਕ ਹੁੰਦਾ ਮਾੜਾ ਮੋਟਾ ਘਿਓ ਦਾ। ਮੈਂ ਤਾਂ ਨਹੀਂ ਮੰਨਦੀ, ਸੇਮ ਹੀ ਚੀਜ਼ ਹੁੰਦੀ ਹੈ।
ਫਰਕ ਹੁੰਦਾ। ਮੰਮੀ ਹੈਗੀ ਫਰਕ ਨਹੀਂ ਹੁੰਦਾ ਤੇ ਮੈਂ ਹੈਗੀ ਫਰਕ ਹੁੰਦਾ। ਤੁਸੀਂ ਵੋਟ ਕਰਿਓ, ਵੋਟ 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 ਕਰਿਓ।
ਜਸ਼ਨ ਕਹਿੰਦੀ ਫਰਕ ਹੁੰਦਾ, ਕਹਿੰਦੀ ਵੀ ਜਿਹੜਾ ਜਿਹੜਾ ਘਰ ਵਾਲਾ ਘਿਓ ਹੁੰਦਾ ਕਹਿੰਦੀ ਉਹਦੀ ਬਹੁਤ ਵਧੀਆ ਸਮੈਲ ਆਉਂਦੀ, ਕਹਿੰਦੀ ਮੰਮੀ ਵਾਓ। ਚਾ ਇਹ ਚਾ ਚਾ ਚ ਨਾ ਕੱਲ ਇੱਕ ਤੈਨੂੰ ਸਾਗ ਇਹਦਾ ਪਸੰਦ ਆਇਆ, ਕਹਿੰਦੀ ਮੰਮੀ ਬਹੁਤ ਸਵਾਦ ਬਣੇ, ਤੇ ਬਣਿਆ ਵੀ ਬਹੁਤ ਸਵਾਦ ਸੀ।
ਤੇ
ਤੇ ਜਸ਼ਨ ਵਧੀਆ ਰੋਟੀ ਖਾ ਗਈ ਕੱਲ ਸਾਡੀ, ਚਾਰ ਰੋਟੀਆਂ ਖਾ ਲਈਆਂ ਜਸ਼ਨ ਨੇ ਰੱਜ ਕੇ, ਵਧੀਆ ਢਿੱਡ ਭਰ ਲਿਆ ਵਿਚਾਰੇ ਨੇ।
ਮੈंने ਕੱਲ, ਅਗਰ ਤੁਸੀਂ ਮੰਮੀ ਦੀ ਸਾਈਡ ਤੇ ਹੋ ਤਾਂ ਦੋ ਕਮੈਂਟ, ਦੋ ਨੰਬਰ ਕਮੈਂਟ ਕਰਿਓ, ਅਗਰ ਮੇਰੀ ਸਾਈਡ ਤੇ ਹੋ ਤਾਂ ਇੱਕ।
ਤੇ ਬਾਕੀ ਜੀ ਮਨਪ੍ਰੀਤ ਭੈਣ ਨੇ ਕਿਹਾ ਸੀ ਵੀ ਤੁਸੀਂ ਆਲਣ ਨਹੀਂ ਪਾਇਆ ਹਨਾ ਵੀ ਸਾਗ ਦੇ ਵਿੱਚ, ਤੇ ਤੁਹਾਡੇ ਭੈਣੇ ਵੀ ਪੰਜਾਬ 'ਚ ਆਲਣ ਕਹਿੰਦੇ ਆ, ਤੇ ਸਾਡੇ ਸਿਰਫ ਐਂ ਕਹਿ ਦਿੰਦੇ ਆ ਵੀ ਸਾਗ ਜਦੋਂ ਮਤਲਬ ਬਣ ਕੇ ਰੈਡੀ ਹੋ ਜਾਂਦਾ ਨਾ, ਇਹ ਤੋਂ ਬਾਅਦ ਅਸੀਂ ਥੋੜਾ ਜਿਹਾ ਜਿੱਦਾਂ ਕਿ ਮੁੱਠੀ ਭਰ ਕੇ ਆਟਾ ਛਾਣ ਕੇ ਆਟਾ ਪਾ ਦਿੰਦੇ ਆ, ਅਸੀਂ ਆਲਣ ਨਹੀਂ ਕਹਿੰਦੇ, ਤਾਂ ਕਰਕੇ ਮੈਨੂੰ ਆਲਣ ਦਾ ਪਤਾ ਨਹੀਂ। ਸਾਡੇ ਹਰਿਆਣੇ 'ਚ ਸਿਰਫ ਨਾਰਮਲ ਕਹਿ ਦਿੰਦੇ ਵੀ ਥੋੜਾ ਜਿਹਾ ਆਟਾ ਪਾ ਦਿਓ, ਕਿਉਂਕਿ ਕਈ ਵਾਰੀ ਮਾੜਾ ਮੋਟਾ ਪਾਣੀ ਰਹਿ ਜਾਂਦਾ, ਉਹ ਸੋਕ ਲੈਂਦਾ ਫਿਰ ਆਟਾ, ਇਸ ਕਰਕੇ। ਤੇ ਇੱਕ ਭੈਣ ਨੇ ਰਿਪਲਾਈ ਵੀ ਕਰਿਆ ਸੀ ਉਹ ਤੇ, ਕਹਿੰਦੀ ਦੀਦੀ ਵੀ ਜਿਹੜਾ ਆਪਾਂ ਵੀ ਜਾਂ ਮੱਕੀ ਦਾ ਆਟਾ ਜਾਂ ਬਾਜਰੇ ਦਾ ਜੋ ਵੀ ਪਾਉਣਾ ਜਾਂ ਕਣਕ ਦਾ, ਉਹਨੂੰ ਆਲਣ ਕਹਿੰਦੇ ਆ। ਪਾ ਲੈ ਬੀਬੀ ਰੋਟੀ ਖਾ ਲਾ। ਤੇ ਇੱਧਰ ਆਪਣਾ ਜਸ਼ਨਾ ਵੀ ਅੱਜ ਆਪਣੇ ਨਾਲ ਪੇੜੇ ਪੂੜੇ ਕਰਾਈ ਜਾਂਦਾ, ਮਦਦ ਕਰਾਈ ਜਾਂਦਾ। ਤੇ ਵੈਸੇ ਨਾ ਮੈਂ ਇਹਨਾਂ ਨੂੰ ਜਦੋਂ ਦੁਪਹਿਰੇ ਆਏ ਸੀਗੇ ਤੇ ਨਾਲੇ ਤਾਂ ਸਾਗ ਨਾਲ ਰੋਟੀ ਖਾ ਲਈ ਸੀ ਪ੍ਰੀਤ ਨੇ, ਤੇ ਤੇ ਨਾਲੇ ਮੈਂ ਇਹਨਾਂ ਨੂੰ ਰਾਇਆਂ ਦੀ ਚਟਨੀ ਬਣਾਤੀ ਸੀ ਗੰਢੇ ਪਾ ਕੇ, ਹਰੀਆਂ ਮਿਰਚਾਂ ਪਾ ਕੇ।
ਪਹਾੜ ਬਣਾਤਾ ਇੱਕ।
ਤੇ ਤੁਸੀਂ ਕਹੋਗੇ ਰਾਏ ਕਿੱਥੋਂ ਲਿਆਂਦੇ? ਰਾਏ ਆਪਾਂ ਲਿਆਂਦੇ ਜੀ, ਤੇ ਲਓ ਜੀ, ਤੇ ਰਾਏ ਨਾ ਉਹ ਬਾਈ ਨੇ ਲਿਆਤੇ ਸੀ ਜਿਹਨੇ ਆਪਾਂ ਨੂੰ ਸਾਗ ਲਿਆ ਕੇ ਦਿੱਤਾ ਸੀ, ਤੇ ਆਪਾਂ ਨੂੰ ਚਾਰ ਰਾਏ ਲਿਆਤੇ ਸੀਗੇ ਨਾ ਪੁੱਤ। ਤੇ ਇਹ ਮੈਨੂੰ ਆਇਆ ਹੋ ਗਿਆ, ਮੈਂ ਕਿਹਾ ਕਾਹਨੂੰ ਖਰਾਬ ਕਰਨੇ ਆ ਹਨਾ। ਤੇ ਆਪਾਂ ਚਟਨੀ ਬਣਾਤੀ ਸੀ ਦੁਪਹਿਰੇ ਜਸ਼ਨ ਨੂੰ ਤੇ ਪ੍ਰੀਤ ਨੂੰ, ਹਜੇ ਵੀ ਪਈ ਆ ਸਾਡੇ ਕੋਲੇ, ਕਿਉਂਕਿ ਜਸ਼ਨ ਗਾਜਰਾਂ ਮਟਰ ਨਹੀਂ ਖਾਂਦਾ, ਤੇ ਆਪਾਂ ਇਸ ਤਰ੍ਹਾਂ ਚਟਨੀ ਬਣਾਈ ਸੀ ਦੁਪਹਿਰੇ, ਪਕਾ ਲਈ ਸੀਗੀ ਨਾ ਮੈਂ। ਤੇ ਕਈ ਆਈਟਮਾਂ ਦੀਆਂ ਪਈਆਂ ਖਾਣ ਵਾਸਤੇ, ਖਾ ਲੈਣਗੇ ਰੋਟੀ। ਲੈ ਬੀਬੀ।
ਕਈ ਆਈਟਮਾਂ ਜੀ ਪਈਆਂ ਨੇ ਖਾਣ ਵਾਸਤੇ, ਕਈ ਆਈਟਮਾਂ ਜੀ ਪਈਆਂ ਨੇ ਖਾਣ ਵਾਸਤੇ।
ਤੇ ਜਸ਼ਨ ਅੱਜ ਕਹਿੰਦਾ ਮਦਦ ਕਰਾਉਣਾ ਮੰਮਾ, ਮੈਂ ਪੇੜੇ ਕਰਦਾ। ਚੱਲ ਮੈਂ ਕਿਹਾ ਕਰ ਦੇ ਪੁੱਤ।
ਸਾਰੇ ਯਾਦ ਰੱਖਿਓ, ਮੰਮੀ ਦਾ ਹੈਗਾ ਦੋ, ਮੇਰਾ ਹੈਗਾ ਇੱਕ।
ਤੇ ਜਸ਼ਨ ਨੇ ਤਾਂ ਤੜਕੇ ਮੰਮੀ ਪੁੱਛੀ ਜਾਵੇ, ਕਹਿੰਦੀ ਕੁੜੀਆਂ ਨੇ ਘਿਓ ਖਾ ਲਿਆ ਸੀ। ਕੁੜੀਆਂ ਨੇ ਕਿਹੜਾ ਘਿਓ? ਮੈਂ ਕਿਹਾ ਕੁੜੀਆਂ ਨੇ ਸਾਗ ਨਾਲ ਰੋਟੀਆਂ ਵਾਲੇ ਵੱਟ ਕੱਢ ਤੇ ਮੈਂ ਕਿਹਾ ਖਾਣ ਵਾਲੇ। ਤੜਕੇ ਮੰਮੀ ਦਾ ਫੋਨ ਆਇਆ, ਕਹਿੰਦੀ ਕੁੜੀਆਂ ਨੇ ਘਿਓ ਖਾ ਲਿਆ ਸੀ, ਸਾਗ ਪਸੰਦ ਆ ਗਿਆ। ਮੈਂ ਕਿਹਾ ਬਹੁਤ ਸਵਾਦ ਬਣਿਆ ਸੀ ਸਾਗ ਤਾਂ।
ਤੇ ਨੂਣ ਮਿਰਚ ਨਹੀਂ ਬਣਦਾ ਹਨਾ, ਨੂਣ ਮਿਰਚ ਵਧੀਆ ਹੋਵੇ ਤੇ ਇੱਕ ਖਾਰਾ ਨਾ ਹੋਵੇ, ਜਿੱਦਾਂ ਖਾਰਾ ਜਾਂ ਕੌੜਾ ਕੌੜਾ ਜਾਂ ਕੜੱਤਣ ਜੀ ਆਉਂਦੀ ਹੈ, ਉਹ ਚੀਜ਼ ਨਹੀਂ ਹੈਗੀ ਸੀ ਸਾਗ 'ਚ ਆਪਣੇ 'ਚ। ਤੇ ਸਾਗ ਤਾਂ ਮੈਂ ਵਧੀਆ ਬਣਾ ਲੈਂਦੀ, ਬਹੁਤ ਜ਼ਿਆਦਾ ਵਧੀਆ। ਤੇ ਪਰ ਕਿਉਂਕਿ ਗੱਗੀ ਸਾਡੇ ਖਾਂਦਾ ਰਹਿੰਦਾ ਸੀ, ਫਿਰ ਉਹ ਥੋੜੇ ਚਿਰ ਤੋਂ ਮੈਨੂੰ ਲਿਆ ਦਿੰਦਾ ਸਾਗ, ਆਂਦਾ ਰਮਣੀ ਅੱਜ ਤਾਂ ਸਾਗ ਬਣਾ। ਇੱਕ ਸਾਗ ਤੇ ਇੱਕ ਬਣਾਉਂਦੇ ਅਸੀਂ ਜ਼ਿਆਦਾ ਜਦੋਂ ਸਿਆਲ 'ਚ ਆਦੇ ਦੀ ਸਬਜ਼ੀ।
ਆਦੇ ਦੀ ਸਬਜ਼ੀ।
ਹਾਂ, ਤੇ ਜਵਾਕ ਛੋਟੇ ਸੀਗੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਆਦੇ ਦੀ ਸਬਜ਼ੀ ਹੈ ਜਾਂ ਕਾਹਦੀ, ਜਿਹਦੇ ਹੱਥ ਬਾਤੀ ਚੁੱਪ ਕਰਕੇ ਖਾ ਲੈਂਦੇ।
ਪੰਜ ਸੱਤ ਅੱਠ।
ਤੇ ਹੁਣ ਤਾਂ ਇਹ ਪੂਰੀ ਸਬਜ਼ੀ ਦੀਆਂ ਹਾਂ ਬਾਹਲੀ ਘੈਂਟ ਬਣਦੀ ਦੁੱਧ ਪਾ ਕੇ।
ਸੱਚੀ ਆਟੇ ਦੀ ਸਬਜ਼ੀ।
ਤੇ ਅਸੀਂ ਤਾਂ ਮੈਂ ਤੇ ਗੱਗੀ ਤਾਂ ਉਹੀ ਖਾ ਲੈਂਦੇ ਸੀ ਬਣਾ ਬਣਾ ਕੇ। ਮੈਨੂੰ ਆਂਦਾ ਆਦੇ ਦੀ ਬਣਾ ਸਬਜ਼ੀ, ਠੰਡ ਜੀ ਹੁੰਦੀ ਨਾ ਜਿੱਦੇ ਜ਼ਿਆਦਾ ਸਿਆ- ਮਤਲਬ ਸਰਦੀਆਂ 'ਚ, ਪੋਹ ਮਾਘ ਜਿਹੇ 'ਚ, ਆਖੋ ਆਦੇ ਦੀ ਬਣਾ ਸਬਜ਼ੀ, ਤੇ ਅਸੀਂ ਕੱਦੂਕਸ ਕਰਕੇ ਬਣਾਉਂਦੇ, ਬਹੁਤ ਸਵਾਦ ਲੱਗਦੀ। ਉਹ ਸ਼ੌਕੀਨ ਹੈ ਆਦੇ ਦੀ ਸਬਜ਼ੀ ਦਾ, ਬਹੁਤ ਜ਼ਿਆਦਾ ਖਾਂਦਾ ਸੀਗਾ ਉਹ। ਤੇ ਪੈਸੇ ਪੂਸੇ ਸਬਜ਼ੀ ਸੁਬਜ਼ੀ ਦੇ ਉਹ ਬਹੁਤ ਲਾਉਂਦਾ ਸੀ ਗੱਗੀ। ਅਸੀਂ ਸਬਜ਼ੀ ਦੇ ਪੈਸੇ ਤਿੰਨੇ ਨਹੀਂ ਲਾਉਂਦੇ, ਨਾ ਮੈਂ ਲਾਵਾਂ, ਨਾ ਜਸ਼ਨ ਹੈ ਤੇ ਨਾ ਪ੍ਰੀਤ।
ਮੈਂ ਤਾਂ ਜਾਣਦੀ।
ਤੇ ਕਿਉਂਕਿ ਸਾਨੂੰ ਤਾਂ ਇਹ ਹੁੰਦਾ ਘਰੇ ਦਾਲ ਆ ਤਾਂ ਦਾਲ ਬਣਾ ਲਓ, ਕੜੀ ਬਣਾ ਲਓ। ਤੇ ਬੀਬੀ ਵੀ ਸਬਜ਼ੀ ਖਰ ਲੈ ਆਉਂਦੀ ਹੈ, ਲਾ ਦਿੰਦੀ ਪੈਸੇ ਕਈ ਦਿਨਾਂ ਤੋਂ। ਪਰ ਗੱਗੀ ਇੰਨੀ ਜ਼ਿਆਦਾ ਸਬਜ਼ੀ ਲਿਆਉਂਦਾ ਸੀ, ਇੰਨੀ ਇੰਨੀ ਸਬਜ਼ੀ ਲਿਆਉਂਦਾ ਸੀ ਇਕੱਠੀ, ਤੇ ਫਰਿੱਜ 'ਚ ਨਾ ਐ ਜਗ੍ਹਾ ਘ- ਰਹਿ ਜਾਂਦੀ ਸੀ, ਮਤਲਬ ਆਖ ਦਿੰਦੇ ਕਿ ਕਿੱਥੇ ਰੱਖ ਗਏ, ਇੰਨੀ ਕਾਹਤੋਂ ਲਿਆਉਣਾ ਹੋਣਾ ਤੂੰ, ਇੰਨੀ ਇਕੱਠੀ ਲਿਆਉਣ ਦੀ ਕੀ ਲੋੜ ਹੈ।
ਰੁਕ ਜਾ। ਇੱਕ ਦੋ ਤਿੰਨ।
ਤੇ ਵੀ ਆਪਣੇ ਜਦੋਂ ਸਬਜ਼ੀ ਰੇਹੜੀਆਂ ਲੱਗਦੀਆਂ, ਵਧੀਆ ਸ਼ਹਿਰ ਬਣਿਆ ਪਿਆ। ਲਓ ਜੀ, ਰੋਟੀ ਪਾਣੀ ਆਪਾਂ ਬਣਾ ਲਿਆ ਹਨਾ, ਸਬਜ਼ੀ ਤੁਹਾਨੂੰ ਪਤਾ ਬਣ ਗਈ ਸੀ ਤੇ ਰੋਟੀਆਂ ਵੀ ਮੈਂ ਲਾ ਕੇ ਤੇ ਹੁਣੀ ਹਟੀ ਆਂ ਬਸ। ਤੇ ਚਲੋ ਮੈਂ ਕਿਹਾ ਬਲੌਗ the and ਕਰਦੀ ਹਾਂ ਹਨਾ, ਕਿਉਂਕਿ ਅਪਲੋਡ ਵੀ ਕਰਾਂਗੇ, ਕੁਛ ਨਾ ਕੁਛ ਟਾਈਮ ਲੱਗ ਹੀ ਜਾਂਦਾ ਮਾੜੇ ਮਾੜੇ ਨਾ। ਤੇ ਬੀਬੀ ਨੇ ਆਪਣੇ ਰੋਟੀ ਖਾ ਲਈ ਤੇ ਜਸ਼ਨ ਤੇ ਪ੍ਰੀਤ ਗਏ ਦੁਕਾਨ ਤੇ ਚੀਜ਼ ਲੈਣ, ਤੇ ਫਿਰ ਪ੍ਰੀਤ ਨੇ ਨਹਾਉਣਾ ਤੇ ਫਿਰ ਅਸੀਂ ਖਾਂਦੇ ਹਾਂ ਰੋਟੀ। ਤੇ ਬੀਬੀ ਤਾਂ ਆਪਣੀ ਦਵਾਈ ਲੈਣੀ ਬੀਬੀ
ਹਾਂ।
ਬੀਬੀ ਨੇ ਤਾਂ ਖਾ ਲਈ ਆਪਣੀ ਰੋਟੀ ਤੇ ਦਵਾਈ ਲੈਂਦੀ ਹੈ।
ਹੋਰ ਦਵਾਈ ਲੈਣੀ ਆ।
ਅੱਖਾਂ ਉੱਖਾਂ 'ਚ ਦਵਾਈ ਤਾਂ ਟਾਈਮ ਨਾਲ ਹੀ ਪਾ ਲੈਂਦੀ ਹੁੰਦੀ ਹੈ, ਤੇ ਇਸ ਵੇਲੇ ਬਸ ਜਿਹੜੀ ਦਵਾਈ ਇਹਦੀ ਉਹ ਲੈਂਦੀ ਹੁੰਦੀ ਰੋਟੀ ਖਾ ਕੇ।
ਇੱਕ ਗੋਲੀ ਤਾਂ ਪੈਣ ਲੱਗੀ ਨੂੰ ਜਮਾਂ।
ਤੇ ਅਸੀਂ ਬਸ ਜੀ ਰੋਟੀ ਖਾਣੀਆਂ ਸੀ ਹਨਾ, ਉਹ ਜਸ਼ਨ ਤੇ ਪ੍ਰੀਤ ਆ ਜਾਣ ਫਿਰ ਨਾਲ ਦੀ ਨਾਲ ਰੋਟੀ ਖਾ ਲਾਂਗੇ। ਤੇ ਪ੍ਰੀਤ ਦੇ ਤੇ ਜਸ਼ਨ ਦੇ ਗਾਜਰਾਂ ਤੇ ਮਟਰ ਪਸੰਦ ਨਹੀਂ ਸਬਜ਼ੀ। ਹੁਣ ਦੇਖੋ ਜ਼ਿਆਦਾ ਚਟਨੀ ਨਾਲ ਖਾਣਗੇ ਤੇ ਕੀ ਕੁਛ ਬਣਦਾ ਕੀ ਨਹੀਂ ਬਣਦਾ। ਤੇ ਚਲੋ ਕਾਸੇ ਨਾਲ ਮਰਜ਼ੀ ਖਾ ਲੈਣ, ਸਾਡੀ ਤਾਂ ਫੇਵਰੇਟ ਹੈ ਮੇਰੀ ਤੇ ਬੀਬੀ ਦੀ ਸਬਜ਼ੀ ਗਾਜਰਾਂ ਤੇ ਮਟਰ, ਸਸਤਾ ਬਹੁਤ ਚਾਹ ਕੇ ਖਾਂਦੇ ਹਾਂ।
ਲੈ ਲੈਣੀ ਨਾ ਫਿਰ ਦੂਈ ਨਹੀਂ।
ਹਾਂ, ਤੇ ਬਾਕੀ ਜੀ ਹਨਾ ਵੀਡੀਓ ਨਾਲ ਪਲੀਜ਼ ਸਪੋਰਟ ਬਣਾਓ ਆਪਣੇ ਚੈਨਲ ਨਾਲ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਹਨਾ ਐਡ ਨੂੰ ਸਕਿਪ ਨਾ ਕਰਿਆ ਕਰੋ, ਐਡ ਵੀ ਜ਼ਰੂਰ ਦੇਖ ਲਿਆ ਕਰੋ। ਤੇ ਕੱਲ੍ਹ ਵਾਲਾ ਬਲੌਗ ਆਪਾਂ ਸ਼ਾਇਦ ਤੱਕ ਕਾਲੇ ਵਾਲੀ ਬਣਾਵਾਂਗੇ ਕੁਛ ਨਾ ਕੁਛ ਹਨਾ, ਤੇ ਕੱਲ੍ਹ ਵਾਲੇ ਬਲੌਗ 'ਚ ਜ਼ਰੂਰ ਵਧੀਆ ਹਨਾ ਕੁਛ ਲੈਣਾ ਮੈਂ ਆਪਦੇ ਵਾਸਤੇ ਕੁਛ ਸੋਚਿਆ, ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ ਤੇ ਉਹ ਚੀਜ਼ ਦਿਖਾਵਾਂਗੇ ਵੀ ਆਪਾਂ ਬਲੌਗ 'ਚ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀ ਤੁਹਾਨੂੰ ਜੋ ਮੈਂ ਚੀਜ਼ ਲੈ ਕੇ ਆਈ ਹਾਂ ਵਧੀਆ ਲੱਗੀ ਜਾਂ ਨਹੀਂ। ਤੇ ਹਜੇ ਜੀ ਵਾਲਾਂ 'ਤੇ ਤੇਲ ਤੂਲ ਲਾਉਣ ਵਾਲਾ ਗਾ, ਲਾ ਕੇ ਪਾਉਂਗੀ ਹੱਥ ਨੇ।
ਤੇ ਹੁਣ ਆਉਂਦਾ ਆਪਣਾ ਜਸ਼ਨ, ਕਿਉਂਕਿ ਐਂਡ ਦੇ ਵਿੱਚ ਤਾਂ ਜਸ਼ਨ ਨੂੰ ਲੈਣਾ ਹੀ ਲੈਣਾ ਹੁੰਦਾ, ਫਿਰ ਉਹ ਗੁੱਸੇ ਹੋ ਜਾਂਦੀ ਆ, ਆਖਦੀ ਮੰਮੀ ਮੈਨੂੰ ਉਡੀਕ ਤਾਂ ਲੈਣਾ ਸੀਗਾ ਵੀ ਐਂਡ ਕਰਨ ਲੱਗੀ ਆ। ਤੇ ਆਹ ਆਉਂਦੇ ਤੁਰੇ। ਤੇ ਬਾਕੀ ਜੀ ਨਾ ਸਪੋਰਟ ਕਰੋ ਆਪਣੇ ਚੈਨਲ ਨਾਲ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਆ ਜਾ ਹੁਣ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਦੋ ਦੋ ਆ ਦੇਖੋ।
ਤੇ ਬਾਕੀ ਜੀ ਹਨਾ ਸਪੋਰਟ ਕਰੋ ਆਪਣੇ ਚੈਨਲ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਆਪਾਂ ਸਾਰੀਆਂ ਭੈਣਾਂ ਦੇ ਰਿਪਲਾਈ ਕਰਦੇ ਹਾਂ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਕਿਉਂਕਿ ਰੋਟੀ ਖਾ ਲਈਏ ਫਿਰ ਠੰਡੀ ਹੋ ਜੂਗੀ, ਤੇ ਇਹ ਤੋਂ ਬਾਅਦ ਬਰਤਨ ਵਗੈਰਾ ਚੱਕਣੇ ਆ ਤੇ ਫਿਰ ਪੈ ਜਾਈਏ ਆਪਦਾ।
ਸਭ ਤੋਂ ਵੱਡਾ ਬਲਾ।
ਤੇ ਕਿਉਂਕਿ ਥੋੜ੍ਹੇ ਥੋੜ੍ਹੇ ਨਾਲ ਠੰਡ ਹੁੰਦੀ ਜਾਂਦੀ ਹੈ, ਮੁੜ ਕੇ ਐਵੇਂ ਜ਼ੁਕਾਮ ਵਗੈਰਾ ਲੱਗ ਜਾਂਦਾ, ਮੁਸ਼ਕਲ ਹੋ ਜਾਂਦਾ।
ਤੇ ਆ ਦੇਖੋ ਜੀ ਬੀਜੀ ਨੇ।
ਤੇ ਜਸ਼ਨ ਤੇ ਪ੍ਰੀਤ ਚੀਜ਼ ਲੈ ਕੇ ਆਏ ਦੁਕਾਨ ਤੋਂ। ਤੇ ਚਲੋ ਜੀ ਕਰ ਦਈਏ ਫਿਰ ਐਂਡ ਪ੍ਰੀਤ ਅੱਜ ਵਾਲੇ ਵਲੌਗ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਵਾਲੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਐਂਡ।
ਪ੍ਰੀਤ ਦਾ ਮੂੰਹ ਦੇਖਣਾ ਹੈ। ਚਲੋ ਜੀ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਦੋ ਮਿੰਟ, ਦੋ ਮਿੰਟ।
ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।